ਵੱਲੋਂ 500 ਸ਼ੀਰੇ ਦੇ ਲਈ। ਅਗਲੀ ਕਬੱਡੀ ਖੋਲਣ ਵਾਲਾ ਗੁਰਵਿੰਦਰ ਕਹਿੰਦੇ ਵਾਧਾ ਹੋਇਆ ਖੇਡ ਮੈਦਾਨ 'ਚ ਕਬੱਡੀ ਪਾਉਣ ਦੇ ਲਈ। ਇੱਕ ਕੰਨੀ ਤੇ ਕਹਿੰਦੇ ਨੌਜਵਾਨ ਗੋਪੀ ਤਿਆਰ ਹੈ ਮੇਰੇ ਵੀਰੋ। ਲੈ ਵੀ ਬਿੱਲਿਆ ਢੋਡਿਆਂ ਵਾਲਾ, ਤੇਰਾ ਇਲਾਕਾ ਤੇ ਕਹਿੰਦੇ ਸਾਰਾ ਪਿੰਡ ਆਇਆ ਹੋਇਆ ਦੇ ਮੇਲੇ ਦੇ ਉੱਪਰ। ਪਰ ਉਹ ਵੇਖੀਏ ਕਹਿੰਦੇ ਓਮ ਕੜਿਆਣੇ ਵਾਲੇ ਦਾ ਪੇਂਡੂ ਗੋਪੀ ਕਰਦਾ ਟਰਾਈ, ਪਰ ਸਫਲਤਾ ਕਹਿੰਦੇ ਰੇਡਰ ਦੇ ਵਾਧਾ ਹੋਇਆ ਕਬੱਡੀ ਪਾਉਣ ਦੇ। ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਕਹਿੰਦੇ ਗਗਨ ਲੱਗਿਆ ਨੌਜਵਾਨ ਸੂਰੇ ਵਾਲੀਆ, ਐਨ ਸੋਨੂ ਵਰਗੇ, ਐਨ ਸਤਰੀ ਸਰਪੰਚ ਦੀ ਵੱਡੀ ਸਪੋਰਟ ਹੈ ਕਹਿੰਦੇ ਵੀਰ ਦੇ ਲਈ। ਲਓ ਸੂਰੇ ਵਾਲੀ ਗਗਨ ਦੇ ਕੋਲੋਂ ਇਸ ਵੇਲੇ ਨੰਬਰ। ਪ੍ਰਵੀਨ ਆ ਗਿਆ। ਰਵੀ ਓਮ ਕਰਦੇ ਗੱਲ ਬੋਪਰੀਏ, ਪ੍ਰਵੀਨ ਦੀ ਬਣ ਕੇ ਕਬੱਡੀ ਪੈ ਰਹੀ ਹੈ। ਉਹ ਮੈਨੂੰ ਖਿਆਲ ਆ ਵੀ ਫੋਨ ਦੇ ਉੱਪਰ ਥੋੜਾ ਬਿਜੀ ਹੈ, ਕਿਸੇ ਭਰਾ ਦਾ ਆ ਗਿਆ ਹੋਣਾ ਫੋਨ। ਦਲਜੀਤ ਮੰਗੜ ਦਾ ਵੱਡਾ ਰੋਲ ਹੈ ਮੇਲੇ ਦੇ ਲਈ, ਪਰ ਸਾਹਮਣੇ ਵੇਖੀਏ ਕਹਿੰਦੇ ਪ੍ਰਤਾਪ ਕੜਿਆਣੇ ਵਾਲੇ ਨੂੰ ਸ਼ੇਰ ਵਾਲਾ ਰੇਡ ਕਰਦੇ ਗੱਲ।
ਇਹ ਮਨਜਿੰਦਰ ਸਾਡਾ ਵੀਰ ਹੈ, ਮਨਜਿੰਦਰ ਕਲੇਰ ਤੇ ਨਾਲ ਹੈਰੀ ਮੁੱਲਾਂਪੁਰ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਉਧਰ ਕਹਿੰਦੇ ਵੀਰ ਸਾਡਾ ਦਾਰਾ ਲੋਹਗੜੀਆ ਤੇ ਗਗਨ ਚੂੜਚੱਕ, ਸਾਡਾ ਵੀਰ ਪੱਪੀ ਵੀਰ ਕਹਿੰਦਾ ਵੀ ਗੱਡਵਾਂ ਧੰਨਵਾਦ ਹੈ, ਅੱਜ ਦੇ ਕਬੱਡੀ ਕੱਪ ਲਈ ਵੱਡਾ ਯੋਗਦਾਨ ਹੈ। ਉਧਰ ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ ਮਦਨੀਪੁਰ ਵਾਲੇ, ਗੂੜ੍ਹੀਆਂ ਰਿਸ਼ਤੇਦਾਰੀਆਂ ਹਨੀ ਚਾਹਲ ਦੇ ਨਾਲ, ਖੇਡ ਕਬੱਡੀ ਪੇਜ ਵਾਲਾ ਹਨੀ ਚਾਹਲ ਸਾਡਾ ਵੀਰ। ਲੈ ਵੀ ਹਨੀ, ਤੇਰੇ ਲਈ ਵੀ ਬਿਗ ਸਰਪ੍ਰਾਈਜ਼ ਹੋਵੇਗਾ 1 ਦਸੰਬਰ ਬਰਵਾਲੇ ਦੇ ਕਬੱਡੀ ਕੱਪ ਦੇ ਉੱਪਰ। ਲਓ ਸਾਹਮਣੇ ਗੁਰਵਿੰਦਰ ਤੇ ਢੋਡਿਆਂ
ਬੱਲਾ, ਬੱਲਾ, ਬੱਲੇ, ਬੱਲੇ, ਕਬੱਡੀ, ਕਬੱਡੀ, ਕਬੱਡੀ। ਓ ਮੇਲਾ, ਓ ਮੇਲਾ, ਨੱਚ ਉੱਠਿਆ ਮੇਲਾ।
ਓ ਦਰਸ਼ਕੋ, ਤੁਹਾਡੇ ਆਪਣੇ ਇਲਾਕੇ ਦਾ ਬਿੱਲਾ।